ਸਾਰੇ ਨੂੰ ਪਹਿਲੇ ਰੰਦਾਵਾ ਸਾਹਿਬ ਤੁਹਾਡੇ ਵਰਗਾ ਕਿਉਂਕਿ ਮੇਰਾ ਹਲਕਾ ਪ੍ਰਧਾਨ ਜੀ ਇੱਥੋਂ 2-3 ਕਿਲੋਮੀਟਰ ਤੇ ਸਾਡੇ ਰਸਤੇ ਦੇ ਵਿੱਚ ਇੱਕ ਪੁਲੀ ਹੈ ਇਸ ਦਰਿਆ ਬਿਆਸ ਤੇ ਪੁਲ ਦੇ ਅਗਲੇ ਪਾਸੇ ਸਾਰੇ ਦਾ ਸਾਰਾ ਪੈਰਨਲ ਹਲਕਾ ਮੇਰਾ ਕਾਦੀਆਂ ਦਾ ਚਲ ਸੋ ਮੁਕੇਰੀਆਂ ਨਾਲ ਦਸੂਏ ਨਾਲ ਟਾਂਡੇ ਨਾਲ ਇਹ ਸਾਰੇ ਹਲਕਿਆਂ ਨਾਲ ਸਾਡਾ ਨਿੱਜੀ ਰਸਤਾ ਜਿੰਨੇ ਥੇ ਮੇਰੇ ਭਰਾ ਬੈਠੇ ਨੇ ਸਾਰਿਆਂ ਦੀ ਰਿਸ਼ਤੇਦਾਰੀ ਮੇਰੇ ਏਰੀਏ ਚ ਤੇ ਮੇਰੇ ਭਰਾਵਾਂ ਦੀ ਇੱਥੇ ਰਿਸ਼ਤੇ ਦਾ ਇਹ 스테ਜ ਉਤੋਂ ਤੋਂ ਇਸ ਗੱਲ ਕਰ ਸਾਡਾ ਬਹੁਤ ਨੀੜ ਦਾ ਰਿਸ਼ਤੇ ਇੱਕ ਗੱਲ ਮੈਨੂੰ ਤਸਲੀਮ ਇੱਥੇ ਕਰਨੀ ਪਹੇਗੀ ਕਿ ਜਿਹੜਾ ਸਰਬਜੋਤ ਸਿੰਘ ਸਾਹੀ ਹੈ ਇਹ ਤਗੜਾਲੀ ਪੋਪੂਲਰਲੀ ਕਾਲੀਆਂ ਦੇ ਵਿੱਚ ਜੇ ਸਹੀ ਮੈਨਰ ਤੇ ਕਿਸੇ ਦੇ ਕੁਝ ਪੱਲੇ ਆਇਆ ਸੀ ਸਾਰੇ ਜ਼ਿਲ੍ਹੇ ਚ ਇਹ ਕੱਲਾ ਹੀ ਸੀ ਅਸੀਂ ਹੁਣ ਇਹਨੂੰ ਬੇਨਤੀ ਕਰਕੇ ਨਾਲ ਲੈ ਕੇ ਆਏ ਇੱਕ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਕਿ ਪਿਆਰ ਦੀ ਕੋਈ ਕਮੀ ਨਹੀਂ ਰਹੇ ਕੋਈ ਇੱਜ਼ਤ ਦੀ ਕਮੀ ਨਹੀਂ ਰਹੇ ਕੋਈ ਸਤਕਾਰ ਦੀ ਕਮੀ ਨਹੀਂ ਰਹੇ ਟਿਕਟਾਂ ਦਾ ਜਿਹੜਾ ਕੰਮ ਹੈ ਇਹ ਪਾਰਟੀ ਹੈ ਆ ਸਾਰੀ ਕਾਂਗਰਸ ਦੀ ਲੀਡਰਸ਼ਿਪ ਬੈਠੀ ਰੋਜ਼ ਗੱਲਾਂ ਕਰਦੇ ਰਹਿੰਦੇ ਨੇ ਆ 6 ਬੰਦੇ ਚ ਚੀਫ ਮਿਨਿਸਟਰੀ ਦੀ ਰੇਸ ਚ ਨੇ ਮੈਂ ਵੀ ਗੱਲ ਕਲੀਅਰ ਕਰਦਾ ਸਾਡੇ ਚੋ ਕੋਈ ਵੀ ਚੀਫ ਮਿਨਿਸਟਰੀ ਦੀ ਰੇਸ ਚ ਨਹੀਂ ਜਿਹੜੀ ਪਾਰਟੀ ਸਾਡੀ ਡਿਸਾਈਡ ਕਰੇਗੀ ਉਹੀ ਫੈਸਲਾ ਹੋਏਗਾ ਉਹੀ ਫੈਸਲਾ ਅਸੀਂ ਮੰਨਿਆ ਪਿਛਲੀ ਵਾਰ ਵੀ ਜੋ ਫੈਸਲਾ ਸੀ ਜੋ ਕੈਪਟਨ ਸਾਹਿਬ ਤੋਰੇ ਨੇ ਜਿਨ੍ਹਾਂ ਨੂੰ ਵੀ ਬਣਾਇਆ ਅਸੀਂ ਉਹਨਾਂ ਨੂੰ ਤਸلیم ਹੁਣ ਵੀ ਜੋ ਪਾਰਟੀ ਫੈਸਲਾ ਕਰੇਗੀ ਅਸੀਂ ਉਹਨੂੰ ਤਸلیم ਕਰਾਂਗੇ ਪ੍ਰੋਪਗੈਂਡਾ ਆਮ ਆਦਮੀ ਪਾਰਟੀ ਦਾ ਭਾਜਪੀ ਦਾ ਪ੍ਰੋਪਗੈਂਡਾ ਛੋਟਾ ਮੋਟਾ ਤੁਹਾਨੂੰ ਪਤਾ ਹੈ ਹਮੇਸ਼ਾ ਪਰਿਵਾਰਾਂ ਦੇ ਵਿੱਚ ਹੀ ਉਨ੍ਹੀਕੀ ਚੱਲਦੀ ਜਾਂਦੀ ਹੈ। ਭਾਜਪਾ ਚੱਲਦੀ। ਭਾਜਪਾ ਦੀ ਸੈਂਟਰ ਲੀਡਰਸ਼ਿਪ ਨੇ ਮਨ ਬਣਾਇਆ ਕਿ 75 ਸਾਲਾਂ ਦੀ ਉਮਰ ਜਦੋਂ ਮੋਦੀ ਸਾਹਿਬ ਦੀ ਹੋ ਗਈ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦੇਣਾ। ਇੱਕ ਇਹਨਾਂ ਨੇ ਅਡਵਾਨੀ ਸਾਹਿਬ ਵਾਸਤੇ, ਮੁਰਲੀ ਬਨੋਰ ਜੋਸ਼ੀ ਜੀ ਵਾਸਤੇ, ਯਸ਼ਵੰਤ ਸਿਨਾ ਜੀ ਵਾਸਤੇ ਇੱਕ ਬਜ਼ੁਰਗਾਂ ਦਾ ਇੱਕ ਉਹ ਕੀ ਕਹਿੰਦੇ ਸੀ ਉਹਨੂੰ? ਮਾਗਦਰਸ਼ਨ ਕਿਹੜਾ ਮਾਗਦਰਸ਼ਨ ਮੰਡਲ ਬਣਾਇਆ ਹੁਣ ਉਹਨਾਂ ਦੀ ਪੂਰੀ ਕੋਸ਼ਿਸ਼ ਇਹ ਗੁੱਟੋਂ ਹੱਥ ਪਾਇਆ ਜਿਨ੍ਹਾਂ ਨੂੰ ਮਾਗਦਰਸ਼ਨ ਮੰਡਲ ਚ ਪਹੁੰਚਾ دیا۔ ਉਹਨਾਂ ਨੇ ਆਪਣੇ ਪੱਪ ਫਸਾਏ ਨੇ ਉਹ ਜਾਣਾ ਨਹੀਂ ਚਾਹਦੇ। ਬਾਕੀ ਸਾਰਿਆਂ ਨੂੰ ਇਹੀ ਫਾਰਮੂਲਾ ਲਾ ਕੇ ਤੋਰੇ। ਭਾਜਪਾ ਚ ਵੀ ਲੀਡਰਸ਼ਿਪ ਚ ਰੌੜਾ ਹੈ। ਆ ਤੁਸੀਂ ਹੁਣੇ ਪਾਰਲੀਮੈਂਟ ਚ ਵੇਖਿਆ ਰੰਧਾਵਾ ਸਾਹਿਬ ਉੱਥੇ ਨੇ। ਪ੍ਰਾਈਮ ਮਿਨਿਸਟਰ ਰਾਊਸ ਚਾਏ ਨੇ। ਉਹਨਾਂ ਨੇ ਨਮਸਕਾਰ ਬੁਲਾਇਆ ਤੇ ਗਟਕਰੀ ਸਾਹਿਬ ਜਿਹੜੀ ਆਰਐਸਐਸ ਦੀ ਚੋਇਸ ਨੇ 나ਗਪੁਰ ਦੇ ਐਮਪੀ ਨੇ ਤੇ ਮੰਤਰੀ ਨੇ ਉਹਨਾਂ ਨੇ ਇੱਕ ਉਹਨਾਂ ਦੀ ਨਮਸਤੀ ਕਬੂਲੀ ਨੀ ਅਕਾਲੀ ਦਲ ਦੇ ਇੱਕ ਦੇ ਦੋ ਤੇ ਦੋ ਦੇ ਤਿੰਨ ਤਿੰਨ ਦੇ ਚਾਰ ਕੋ ਅੱਜ ਸੱਤ ਅਕਾਲੀ ਦਲ ਤੇ ਆਨੇ ਤਰਨਤਾਰ ਤੇ ਇਲੈਕਸ਼ਨ ਚ ਪੰਜ ਅਕਾਲੀ ਦਲਾਂ ਨੇ ਕੈਂਡੀਡੇਟ ਅਨਾਉਂਸ ਕਰ ਦਿੱਤੇ ਰੰਦਾਵਾ ਸਾਹਿਬ ਪੰਜ ਤੇ ਚਾਰਾਂ ਨੇ ਅਜੇ ਤਰਨੇ ਇੱਕ ਅਕਾਲੀ ਦਲ ਨਵੇਂ ਸੈਟੋ ਤੇ ਮੈਂ ਤੇ ਸਾਬੀ ਨੂੰ ਮੁਬਾਰਕ ਦੇਣਾ ਚਾਹਣਾ ਮੈਂ ਸਮਝਣਾ ਤੇ ਅਕਲਮੰਦੀ ਬੜਾ ਇਹ ਜਿਹੜਾ ਅਖੀਰਲਾ ਜਹਾਜ਼ ਸਵਾਰੀਆਂ ਨੂੰ ਲੈ ਕੇ ਉੱਡਣ ਲੱਗਾ ਸੀ ਇਹ ਅਖੀਰਲੀ ਸਵਾਰੀ ਜੋ ਹਾਜ ਚੰਨੂ ਇਹ ਬਚ ਕੇ ਨਿਕਲ ਗਿਆ ਨਹੀਂ ਤੇ ਜੋ ਤੁਹਾਡੀ ਬਾਕੀ ਸਵਾਰੀਆਂ ਨਾ ਪਹਿਲੇ ਕਿਤੇ ਹੋਰ ਥਿਆ ਇਹੀ ਹੋਣਾ ਬਾਕੀ ਨਾ ਕੁਝ ਨਹੀਂ ਉਹਨਾਂ ਵਿਚਾਰਨ ਕੀ ਲੱਭਣਾ ਹਰਪ੍ਰੀਤ ਸਿੰਘ ਉਹਨਾਂ ਨੂੰ ਚੀਫ ਜਸਟਿਸ ਬਣਾਇਆ ਸੀ ਕਚਹਿਰੀ ਦਾ ਕਿ ਤੁਸੀਂ ਫੈਸਲਾ ਕਰੋ ਫੈਸਲਾ ਇਹ ਕਰ ਦਿੱਤਾ ਕਿ ਮੈਂ ਹੀ ਪ੍ਰਧਾਨ ਬਣਾਂਗਾ ਜਿਹਨੂੰ ਉਹਨਾਂ ਨੇ ਪੰਥ ਚੋਂ ਛੇਕਿਆ ਉਸੇ ਪਾਰਟੀ ਦੂਜੀ ਪਾਰਟੀ ਦਾ ਆ ਪ੍ਰਧਾਨ ਬਣ ਗਿਆ ਤਾਂ ਜੋਰ ਅੰਦਾਵਾ ਸਾਹਨੇ ਕੱਲ ਕਹੀ ਇਹ ਬਿਲਕੁਲ ਸੱਚੀ ਭਾਜਪੀ ਪਰਜ਼ੋਰ ਕੋਸ਼ਿਸ਼ ਕਰੇਗੀ ਮੇਰੇ ਵੀਰੋ ਵੋਟਾਂ ਦੀ ਚੋਰੀ ਤੋਂ ਤੇ ਹਿਰਿਆ ਫੇਰੀ ਤੋਂ علاوہ ਇਹਨਾਂ ਕੋਲ ਸਿੱਧੇ ਤੌਰ ਕਿਉਂਕਿ ਭਾਜਪੀ ਜਿਹੜੀ ਕੱਟ ਗਿਣਤੀਆਂ ਦੇ ਖਿਲਾਫ ਪਿਛਲੇ ਕਈ ਇਲੈਕਸ਼ਨਾਂ ਤੋਂ ਤੁਸੀਂ ਲਗਾਤਾਰ ਵੇਖਿਆ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੀ ਫੈਸਲਾ ਪੰਜਾਬ ਦਾ ਦਿੱਤ ਬੀਜੇਪੀ ਨੇ ਸਾਰਨੋਂ ਪਹਿਲੇ ਤੁਹਾਨੂੰ ਪਤਾ ਪੰਜਾਬੀਆਂ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ ਪਹਿਲੇ ਤੇ ਆਰਪੀ ਦੀ ਭਰਤੀ ਮਿਲਟਰੀ ਦੀ ਤੁਹਾਨੂੰ ਪਤਾ ਆਪਣੇ ਸਾਰੇ ਪਿੰਡਾਂ ਚ ਰਾਜਾ ਜੀ ਇਹ ਸਾਰਾ ਏਰੀਆ ਹਾਲਪੁਰ ਗੁਰਦਾਸਪੁਰ ਤੋਂ ਹੈ ਜਿੱਥੇ ਮੈਕਸਿਮਮ ਭਰਤੀ ਇੰਡੀਆ ਦੀ ਆਰਮੀ ਦੇ ਵਿੱਚ 에어 ਫੋਰਸ ਤੇ ਨੀਵੀ ਚ ਹੁੰਦੀ ਸਾਡੇ ਨੌਜਵਾਨ ਮਜਬੂਰ ਕਰਦੇ ਤੇ ਬਾਹਰਲੇ ਦੇਸ਼ਾਂ ਜਾਣ ਵਾਸਤੇ ਹੁਣ ਤਾਂ ਮੈਂ ਮੁਬਾਰਕ ਦੇਣਾ ਚਾਹਿਆ ਇਸ ਤੁਹਾਡੇ ਮੁਕੀਆਂ ਵਿੱਚ ਮੈਨੂੰ ਅੱਜ ਨੌਜਵਾਨ ਲੱਭੇ ਨੇ ਸਾਡੇ ਤੇ ਮੁੱਕੀ ਗਏ ਨੇ ਜਾਂ ਨਿਆਣੇ ਰਹਿ ਗਏ ਜਾਂ ਬਜ਼ੁਰਗ ਰਹਿ ਗਏ ਨੌਜਵਾਨ ਤੇ ਪਿੰਡਾਂ 'ਚ ਆਈ ਕੋਈ ਸਾਨੂੰ ਇਹੋ ਜੀ ਸਰਕਾਰ ਲੈ ਕੇ ਆਣੀ ਪਈ ਕਿ ਮੇਰੇ ਵੀਰੋ ਜਿਹੜੇ ਸਾਰੋਂ ਨਾਲ ਪਹਿਲ ਪੰਜਾਬੀਆਂ ਦੀ ਜ਼ਿੰਦਗੀ ਸੁਰੱਖਿਤ ਕਰੇ ਪਹਿਲੀ ਗੱਲ ਫੰਡਮੈਂਟਲ ਰਾਈਟ ਜ਼ਿੰਦਗੀ ਤੇ maal ਪੌਦਾ ਸੁਰੱਖਿਤ ਕਰੇ ਰੋਜ਼ ਕੱਲੇ ਕਹਨੇ ਸੁਵੇਈ ਦਾ ਸਾਡਾ ਨੌਜਵਾਨ ਬੱਚਾ ਮੁਹਾਲੀ ਦਾ ਰਹਿਣ ਵਾਲਾ ਉਹ ਮੇਰੇ ਕੋ ਆਇਆ ਕਿ ਸਰ ਅਸੀਂ ਬਹੁਤੇ ਵੱਡੇ ਕਿਸਾਨ ਤੇ ਨਹੀਂ ਸਾਡੀ ਇੱਕੋ ਗਲਤੀ ਹੈ ਕਿ ਮੇਰਾ ਪਿੰਡ ਸਾਡਾ ਪਿੰਡ ਜਿਹੜਾ ਉਹ ਮੁਹਾਲੀ ਸ਼ਹਿਰ ਦੇ ਵਿੱਚ ਹੁਣ ਪੈ ਗਿਆ ਕੋ 12 ਕਿੱਲੇ ਸਾਡੇ ਕੋ ਪੈੜੀ ਹੈ ਪੈੜੀ ਮਹਿੰਗੀ ਹੈ ਉਹ ਗੁਬਿੰਦਗਰ ਦਾ ਗੈਂਗਸਟਰ ਉਹਦੇ ਨਾਲ ਦੀ ਫਰौती ਦਾ ਟੈਲੀਫੋਨ ਆਇਆ ਕਿ 2 ਕਰੋੜ ਰੁਪਇਆ ਰੱਖਦਾ ਨਹੀਂ ਤੇ ਤੈਨੂੰ ਮਾਰ ਦੇ ਆਹ ਹੁਣੇ ਪਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਰੰਦਾਵਾ ਸਾਹਿਬ ਦੇ ਏਰੀਆ ਚ ਜਿੱਥੋਂ 2-3 ਦਿਨ ਪਹਿਲੇ ਇੱਕ ਆੜਤੀ ਸੀ ਉਹ ਵਿਚਾਰੇ ਨੂੰ ਗੋਲੀਆਂ ਦਾ ਸ਼ਿਕਾਰ ਕਰ ਦਿੱਤੇ ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖੋ ਇਹ ਸਾਰਾ ਏਰੀਆ ਬਣਿੰਗ ਸਾਹਿਬ ਇਹਨਾਂ ਨੇ ਕਾਲੇ ਹਨੇਰੀਆਂ ਬੋਲੀਆਂ ਹਨੇਰੀਆਂ ਰਾਤਾਂ 15 ਸਾਲ ਪੰਜਾਬ ਚ ਵੇਖੀਆਂ ਉਦੋਂ ਵੀ ਲਾਤੀ ਇਸ ਨਾ ਤੇ ਧਰਮ ਦਾ ਇਸਤੇਮਾਲ ਕਰਦੇ ਸੀ ਪਰ ਕੋਈ ਬੰਦਾ ਪਿੰਡਾਂ ਦੇ ਸ਼ਹਿਰਾਂ 'ਚ ਰਹਿਣ ਨਹੀਂ ਸੀ ਦਿੱਤਾ ਜਿੰਨ ਕੋ ਫਰੋਖਤੀਆਂ ਨਹੀਂ ਸੀ ਮੰਗੀਆਂ ਪੰਜਾਬ ਦੇ ਵਿੱਚ ਸ਼ਾਂਤੀ ਵੀ ਕਾਂਗਰਸ ਨੇ ਬਹਾਲ ਕੀਤੀ ਗਿੱਧੇ ਤੇ ਭੰਗੜੇ ਵੀ ਸਾਡੀ ਪਾਰਟੀ ਨੇ ਕੁਰਬਾਨੀਆਂ ਦੇ ਕੇ ਆ ਬੈਠੇ ਨੇ ਸਾਡੀ ਪੈਣ ਇੰਦੂ ਬੱਲ ਡਾਕਟਰ ਕੇਵਲ 크੍ਰਿਸ਼ਨ ਜੀ ਅਸੀਂ ਜ਼ਿੰਦਾ ਸ਼ਹੀਦ ਕਹਿੰਦੇ ਹਾਂ ਹਮੇਸ਼ਾ ਦ੍ਰਿੜਤਾ ਦੇ ਨਾਲ ਅਤਵਾਦ ਦੇ ਖਿਲਾਫ ਲੜਾਈ ਲੜੀ ਸਾਡੇ ਸਾਰੇ ਪਰਵਾਨਾਂ ਨੇ ਲੜੀ ਗੋਲੀਆਂ ਖਾਧੀਆਂ ਕਈ ਬੰਦੇ ਨਾਲ ਸ਼ਹੀਦ ਹੋਏ ਕੁਝ ਫਟੜ ਹੋਏ ਉਹ ਸਾਰੇ ਇੱਥੇ ਬੈਠੇ ਪੰਜਾਬ ਦੇ ਵਿੱਚ ਵੀ ਇੱਕ ਵਾਰ ਫੇਰ ਇਹ ਗੈਂਗਸਟਰਜ਼ ਨੂੰ ਖਤਮ ਕਰਨਾ ਪਏਗਾ ਤੇ ਜੇ ਗੈਂਗਸਟਰਜ਼ ਨੂੰ ਖਤਮ ਕਰਨਾ ਮੇਰੇ ਵੀਰੋ ਕਾਂਗਰਸ ਤੋਂ ਇਲਾਵਾ ਹੋਰ ਕੋਈ ਲੀਡਰਸ਼ਿਪ ਹੈ ਹੋਜੀ ਨਹੀਂ ਜਿਹਦੇ ਵਿੱਚ ਤਜਰਬਾ ਹੋਇਆ ਨਵੇਂ ਆਪਾਂ ਚੁਣੇ ਨੇ ਆ ਤੁਸੀਂ ਵੇਖ ਹੀ ਲਿਆ ਅੱਜ ਹਾਲਾਤ ਪੰਜਾਬ ਦੇ ਕੀ ਓ ਜ਼ਿਆਦਾ ਹੈ ਸਰਕਾਰ ਤੇ ਨਾ ਬੋਲਦੇ ਹੋਏ ਮੈਂ ਤੁਹਾਨੂੰ ਇੰਨੀ ਬੇਨਤੀ ਕਰਨੀ ਹੈ ਇਕੱਠੇ ਹੋ ਕੇ ਸਾਰੇ ਚੱਲੀਏ ਪਾਰਟੀ ਡਿਸਾਈਡ ਕਰੇਗੀ ਆਂਦੇ ਟਾਈਮ ਦੇ ਵਿੱਚ ਕਿਹੜੇ ਕਿਹੜੇ ਹਲਕੇ ਚ ਕਿਹੜੇ ਖੜਾ ਨੁਮਾਇੰਦਾ ਪਰਿਵਾਰ ਦੇ ਜੀਆਂ ਵਰਗਾ ਆਪਾਂ ਨੂੰ ਇਕੱਠੇ ਹੋ ਕੇ ਅੱਜ ਚੱਲਣ ਦੀ ਲੋੜ ਹੈ ਸੋ ਮੈਂ ਸਮੂਚੀ ਹੁਸ਼ਿਆਰਪੁਰ ਦੀ ਲੀਡਰਸ਼ਿਪ ਨੂੰ ਇਹ ਮੁਬਾਰਕੀ ਦੇਣਾ ਤੇ ਮੇਰੀ ਪੂਰ ਜ਼ੋਰ ਅਪੀਲ ਸਭੀ ਜੀ ਨੇ ਵੀ ਹੋਏ ਹਿੰਦੂ ਬਾਲਾ ਜੀ ਤੁਹਾਡੀ ਵੱਡੀ ਭੈਣ ਨੇ ਆਪਣੇ ਕਾਰਡਰ ਦੇ ਵਿੱਚ ਬਿਲਕੁਲ ਮੁਠੀ ਬੰਦ ਰਹਿਗੀ ਤੇ ਤਾਕਤ ਨਾਲ ਇਕੱਠੇ ਹੋ ਕੇ ਆਪਾਂ ਚੱਲੀਏ ਬਾਕੀ ਚੀਜ਼ਾਂ ਪਾਰਟੀ ਤੱਕ ਛੱਡੀ ਬਹੁਤ ਬਹੁਤ ਸਾਰੇ ਹਲਕੇ ਦਾ ਮੈਂ ਮਸ਼ਹੂਰ ਹਾਂ ਤੁਸੀਂ ਸਵੇਰ ਦੇ 10 ਵਜੇ ਦੇ ਇੱਥੇ ਬੈਠੇ ਹੋ ਪ੍ਰਧਾਨ ਜੀ ਨੇ ਵੀ ਆਪਣੀ ਗੱਲ ਤੁਹਾਡੇ ਸਾਹਮਣੇ ਰੱਖਣੀ ਹੈ ਅਸੀਂ ਤੇ ਬਹੁਤ ਵਾਰ ਇੱਕ ਦੂਜੇ ਨੂੰ ਪਹਿਲੇ ਵੀ ਮਿਲਦੇ ਆਏ ਹ ਹੁਣ ਵੀ ਮਿਲਦੇ ਰਵਾਂਗੇ ਸੋ ਮੈਂ ਸਾਰਿਆਂ ਨੂੰ ਹੀ दिली ਮੁਬਾਰਕਬਾਦ ਪੇਸ਼ ਕਰਨਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਧੰਨਵਾਦ ਪਾਜਵਾ ਸਾਹਿਬ ਸੋਨੂੰ